ਗੁਰਦੀ ਪ੍ਰੈਸ ਦਾ ਆਪਣੇ ਆਫਿਸ ਦੇ ਵਿੱਚ ਸਵਾਗਤ ਕਰਦਾ। ਤੁਮੀ ਜੀ ਸਾਹਿਬ ਲਕੀ ਜੀ ਡਾੜਾ ਸਾਹਿਬ ਅੱਜ ਸਾਡੇ ਬਾਲਪੁਰ ਵੈਲਫੇਅਰ ਮਹਾਸੰਗ ਦੀ ਕਾਰਜਕਾਰਨੀ ਦੀ ਮੀਟਿੰਗ ਸਾਡੇ ਆਫਿਸ ਦੇ ਵਿੱਚ ਹੋਈ। ਔਰ ਜਿਸ ਤਰ੍ਹਾਂ ਸਾਡੇ ਜਨੋ ਸੈਕਟਰੀ ਨੇ ਕੱਲ ਸਰਕੂਲਰ ਗੱਡਿਆ ਕਿ ਸਾਡਾ 3 ਸਾਲ ਦਾ ਕਾਰਜਕਾਲ ਪੂਰਾ ਹੋ ਗਿਆ ਤੇ ਸੰਵਿਧਾਨ ਦੇ ਮੁਤਾਬਿਕ ਉਸ ਕਾਰਜਕਾਰੀ ਦੀ ਮੀਟਿੰਗ ਦੇ ਵਿੱਚ ਨਵੀਂ ਕਾਰਜਕਾਰੀ ਪਲੱਸ ਨਵੇਂ ਪ੍ਰਧਾਨ ਦਾ ਸਰਸਮੇਤੀ ਦੇ ਨਾਲ ਸਾਰਾ ਕੁਝ ਹੋਣਾ ਸੀਗਾ ਤੇ ਮੈਂ ਅੱਜ ਆਪਣੀ ਟੀਮ ਦੇ ਨਾਲ ਤੁਹਾਡੇ ਸਮਖਿ ਬੈਠਾ ਤੇ ਅੱਜ ਸਾਡੀ ਕਾਰਜਕਾਰੀ ਦੀ ਮੀਟਿੰਗ ਹੋਈ ਔਰ ਕਾਰਕਰਨੀ ਨੇ ਸੜੇ ਪੱਧ ਅਧਿਕਾਰੀ ਵੀ ਮਾ ਸੰਗ ਦੇ ਵਿੱਚ ਸ਼ਾਮਿਲ ਹੈ ਉਹਨਾਂ ਨੇ ਮੈਨੂੰ ਦੁਬਾਰਾ 3 ਸਾਲ ਵਾਸਤੇ ਪ੍ਰਧਾਨਗੀ ਦੇ ਰੂਪ ਦੇ ਵਿੱਚ ਐਕਸਟੈਂਸ਼ਨ ਦਿੱਤੀ ਹੈ ਮੈਂ ਤਹ ਦਿਲ ਤੋਂ ਆਪਣੀ ਟੀਮ ਦਾ ਆਪਣੇ ਮੈਂਬਰਾਂ ਦਾ ਆਪਣੇ ਪਦ ਅਧਿਕਾਰੀਆਂ ਦਾ ਰਹਿਣੀਆਂ ਰਹਿਣੀ ਕਿਉਂ ਆ ਇੰਨੀ ਵਧੀਆ ਟੀਮ ਇੰਨੀ ਵਧੀਆ ਮੈਂਬਰ 3 ਸਾਲ ਤੋਂ ਤੇ ਮੇਰੇ ਨਾਲ ਕੰਦੇ ਨਾਲ ਕੰਦਾ ਮਿਲਾ ਕੇ ਚੱਲ ਰਹੇ ਆ ਤੇ ਸਭ ਤੋਂ ਵੱਡੀ ਗੱਲ ਮੇਰੇ ਪਿਤਾ ਸमान ਸ਼੍ਰੀ ਇੰਦਰ ਮਹਿਤਾ ਜੀ ਚੇਅਰਮੈਨ ਸਾਹਿਬ ਸਾਡੇ ਬਹੁਤ ਹੀ ਸੁਲਝੇ ਹੋਏ ਐਜੂਕੇਟਿਡ ਆਫੀਸਰ ਲੌਬੀ ਦੇ ਰਿਟਾਇਰ ਸਾਡੇ ਰਮੇਸ਼ ਦਾਰਾ ਜੀ ਸਾਡੇ ਜਨਰਲ ਸੈਕਟਰੀ ਜੀ ਮੈਂ ਇਹਨਾਂ ਦਾ ਤਹਿ ਦਿਲ ਤੋਂ ਰਿਹਣੀ ਵੀ ਆ ਤੇ ਮੈਂ ਇਹਨਾਂ ਦਾ ਸ਼ੁਕਰਾਨਾ ਵੀ ਕਰਦਾ ਕਿ ਇਹ ਮੇਰੇ ਨਾਲ ਹਮੇਸ਼ਾ ਰਹਿੰਦੇ ਆ ਵਿਚਾਰ ਅਗਰ ਕੁਝ ਥੋੜੇ ਜੇ ਮਤਵੇ ਸਾਡੇ ਹੋਏ ਤਾਂ ਉਹ ਮਤਵੇ ਵੀ ਕੁਝ ਨਹੀਂ ਸੀਗੇ ਔਰ ਉਹ ਟਾਈਮ ਦੇ ਨਾਲ ਸੁਲਟ ਵੀ ਗਏ ਆ ਤੇ ਇਹਨਾਂ ਨੇ ਫਿਰ ਮੇਰੇ ਨਾਲ ਕੰਦੇ ਨਾਲ ਕੰਦਾ ਮਿਲਾ ਕੇ ਮੇਰੇ ਮੇਰੇ ਪਿਆਰ ਦੇ ਵਿੱਚ ਇਹ ਦੁਬਾਰਾ ਸ਼ਾਮਿਲ ਹੋਏ ਆ ਔਰ ਇਹਨਾਂ ਦੀ ਜਿਹੜੀ ਸੀਟ ਆ ਉਹ ਐਸ ਇਟ ਇਜ਼ ਅੱਜ ਵੀ ਇਹਨਾਂ ਦੀ ਹੈ ਔਰ ਕੱਲ ਵੀ ਇਹਨਾਂ ਦੀ ਰਹੇਗੀ ਕਿਉਂਕਿ ਇਹ ਮੇਰੇ ਫਾਊਂਡਰ ਮੈਂਬਰ ਹਨ ਔਰ ਨਾਲ ਹੀ ਮੈਂ ਆਪਣੀ ਪੂਰੀ ਟੀਮ ਦੇ ਮੈਂਬਰਾਂ ਦਾ ਜਿਸ ਤਰ੍ਹਾਂ ਡਾਕਟਰ ਸਾਹਿਬ ਡਾਕਟਰ ਸੰਜੀਵ ਚੋਧਰੀ ਆ ਯਸ਼ ਚਾਵਲਾ ਜੀ ਆ ਔਰ ਸਾਡੇ ਮਨੋਚ ਚੋਧਰੀ ਜੀ ਆ ਸਾਡੇ ਸੁਦੇਸ਼ ਫੁਗਰੇਜਾ ਜੀ ਆ ਟ੍ਰਾਈ ਸਿਟੀ ਦੇ ਪ੍ਰੈਜ਼ੀਡੈਂਟ ਆ ਔਰ ਸ਼ੇਤਿਆ ਸਾਹਿਬ ਹੈ ਨਰੇਜ ਜੀ ਆ ਸਾਡੇ ਰਮੇਸ਼ ਵਰਮਾ ਜੀ ਆ ਸਾਡੇ ਡਾਕਟਰ ਚੱਪੂ ਹੈ ਸਾਡੇ ਅਸ਼ੋਕ ਰਣੋਜੀ ਪੀਆਰਓ ਹੈ ਸਾਡੇ ਮਹੇਸ਼ ਪੌਜਾ ਜੀ ਜਿਹੜੇ ਹੈ ਕੋਆਰਡੀਨੇਟਰ ਆ ਉਹ ਅਨਾਗ ਮੰਡੀ ਚ ਸੀਜਾਂ ਦੀ ਵਜ੍ਹਾ ਨਾਲ ਪੀਸੀ ਹੋਂਕਾਰਾਂ ਨਹੀਂ ਆਏ ਤੇ ਮੈਂ ਨਾ ਸਾਰਿਆਂ ਦਾ ਰਿਹੜੀਆਂ ਤੇ ધਮੀਦਰ ਸਾਹਿਬ ਮੈਂ ਇਸ ਗੱਲ ਦਾ ਇਹਨਾਂ ਨੂੰ ਆਸ਼ਵਾਸਨ ਦਿੰਦਾ ਕਿ ਜਿਹੜਾ ਪਿਛਲਾ 3 ਸਾਲ ਦਾ ਕਾਰਜਕਾਲ ਮੇਰਾ ਸਿਗਾ ਉਸ ਤੋਂ ਕਈ ਗੁਣਾ ਮੈਂ ਦੁਬਾਰਾ ਰਿਪੀਟ ਕਰ ਰਿਹਾ ਕਈ ਗੁਣਾ ਸਮਾਜ ਦੇ ਕੰਮ ਹੋਣਗੇ ਸਮਾਜ ਦੀ ਭਲਾਈ ਦੇ ਕੰਮ ਹੋਣਗੇ ਔਰ ਐਸਾ ਕੁਝ ਹੋਏਗਾ ਆਉਣ ਵਾਲੇ 3 ਸਾਲਾਂ ਦੇ ਵਿੱਚ ਜੇ ਉਸਨੇ ਵੀ ਕੋਈ ਸੁਪਨੇ 'ਚ ਵੀ ਨਹੀਂ ਸੋਚਿਆ ਹੋਵੇਗਾ ਵੀ ਸ਼ਹਿਰਜ ਕੀ ਹੋ ਰਿਹਾ ਉਹਦਾ ਕਾਰਨ ਇੱਕੋ ਹੈ ਜਿਸकी ਗਤੀ ਔਰ ਜਿਸकी ਮਤੀ ਸੱਤੇ ਕੀ ਰਾਹ ਪਰ ਹੁੰਦੀ ਹੈ ਉਸ ਦਾ ਰਥ ਅੱਜ ਵੀ ਸ਼੍ਰੀ ਕ੍ਰਿਸ਼ਨ ਚਲਾਤੇ ਹਨ मैं ये शब्द पहले भी कई बार बोल चुका हूँ कि मैं सत्य की राह पे हूँ सत्य की राह पे चलता रहूँगा धर्म की लड़ाई लड़ूँगा न्याय की लड़ाई लड़ूँगा समर्पण की लड़ाई लड़ूँगा सेवा की लड़ाई लड़ूँगा मेरे अगर कोई शहर में विरोधी भी हैं वो विरोध करते रहें मुझे इस बात का कोई फिक्र नहीं पड़ता कोई टेंशन मुझे नहीं है मैंने बाबा श्याम का आशीर्वाद लेकर एक ही बात मन में धारणा करी है कि मैंने समाज के लिए जीना है समाज के लिए ही मरना है और कुछ भी मुश्किलें मेरी या मेरी टीम की बीच में अगर आती हैं तो ये मेरी टीम को भी फख्र है कि इनका इंजन बहुत स्ट्रोंग है कुकरीजा जी एक गलत करना चाहते हैं हमेशा समाज की यही मांग रही है कि समाज को तरह यूज किया जाता है हमेशा तो समाज के दुनिया काम जा रहे हैं धमीजा साहब बहुत ही बढ़िया सवाल आपने किया दमन साहब बहुत ही बढ़िया सवाल आपने किया ये बात आज मैं आपके चैनल के जरिए समाज के उन रहनुमाओं को बताना चाहता हूँ समाज समाज एक परिवार होता है समाज एक परिवार होता है और परिवार को कभी इस्तेमाल नहीं किया जाता परिवार के लिए इस्तेमाल हो जाना चाहिए लेकिन मुझे अफसोस है कुछ लोग बरादरी को इस्तेमाल करने की कोशिश कर रहे हैं